ਬਾਹਰੀਕ ਫਾਈਲ ਹੈ ਅੰਦਰ ਵੀ ਪੂਰੀ ਇੱਕ ਫਾਈਲ ਬਣਾ ਦੇਣਾ ਸੇਮ ਤੋਂ ਫਿਰ ਉਹ ਫਾਈਲ ਦਾ ਨੰਬਰ ਜਿੱਸਾ ਤੁਸੀਂ ਦਿਖਾਇਆ ਨਾ ਕਿਤਾਬ ਦੇ ਪੇਜ ਲੱਗ ਰਿਹਾ ਹੈ ਪਾਜੀ ਦੇ ਟੋਪੀਕ ਸਾਰਾ ਜਿਹੜਾ ਲਾਸਟ ਪੇਜ ਉਸ ਤੇ ਦਾ ਫਾਈਲ ਨੰਬਰ ਆਉਣਾ ਹੈ ਅੰਦਰ ਸਾਰਾ ਕੁਝ ਸਾਰਕ ਤੋਂ ਟੋਪਰ ਕਰਕੇ ਜਾਓਗੇ ਲਾਈਫ ਦੇ ਵਿੱਚ ਸ਼ਾਇਦ ਓਨਾ ਕੰਮ ਆਸੀ ਡਿਪਾਰਟਮੈਂਟ ਤੇ ਰਹਿ ਕੇ ਵੀ ਨਾ ਕਰ ਸਕੀਏ ਜਿਹੜਾ ਕੰਮ ਹੋਵੇ ਉਹਣਾ ਚੱਲ ਕੇ ਕਰ ਲਵੋ ਚੇਨ ਫਾਈਲ ਨਾਲ ਹੀ ਕਰ ਲੈਣਾ ਮੈਂ ਦੇਖਦਾ

ਮਾਨੂੰ ਪੱਥਰ ਦਾ ਛਾਪਾ ਕਿਤੇ ਸੀ ਰੇਕ ਲਈ ਦੇ ਸੀ ਪੱਥਰ ਤੇ ਪ੍ਰੈਸ ਤੇ ਛਾਪੀ ਉਹ ਤੋਂ ਫਿਰ ਲਿਖਣ ਵਾਇਲੇ ਸਾਰੀ ਅਪਡੇਟ ਹੁੰਦੇ ਸੀ ਕਿ ਇਹਦਾ 150 ਦਾ ਕਿਤੇ ਦਾ ਕੰਮ ਕੁਝ ਇਸੇ ਸਬੰਧ ਵਿੱਚ ਤੋਂ ਅਸੀਂ ਕੋਲ 150 ਦੀ ਇਹ ਅਗੜ ਨੇ ਜੋ ਪੁਰੇ 307 ਤੋਂ ਵੱਧ ਪ੍ਰਾਣੀ ਨੇ ਬੋਲੇ ਮਾਨੂੰ ਸਭ ਦੱਸਣਾ ਹੈ ਆਕੜ ਲਿਖਾ ਰਹੇ ਹਾਂ ਦੇ ਪਹਿਲਾਂ ਤੁਸੀਂ ਉਹ ਜਿਹੜੇ ਜੇ ਐਸਓ ਕੋ ਸਪੋਰਟ ਕਰਨਿਆ ਸੀ ਨਾਲ ਲਿਖਿਆ ਨਾ ਦਿਖਣ ਲੱਗਾ ਫਿਰ ਤੁਸੀਂ ਵੇਖੋ ਵਿਚਾਰੇ ਸਪੇਸ ਨਹੀਂ ਪ੍ਰਾਣ ਉਸ ਤੇ ਗੁਰੂ ਅਮਰਦਾਸ ਜੀ ਤੀਸਰੇ ਪਾਤਸ਼ਾਹ ਜੀ ਇਹ ਸਾਰੀਆਂ ਮਤਲਬ ਰੇਖਾਵਾਂ ਖਿੱਚ-ਖਿੱਚ ਕੇ ਕਿਸੇ ਕੋ ਕਲਰ ਨਹੀਂ ਕਰੇਗਾ ਗੁਰੂ ਰਾਮਦਾਸ ਜੀ ਚੌਥੇ ਪਾਤਸ਼ਾਹ ਜੀ ਇਹ ਰੇਖਾ ਚਿੱਤਰ ਨੇ ਹਾਂਜੀ ਸਰ ਜੀ ਉਸ ਵਕਤ ਦਾ ਸਕੈਚ ਜੋ ਦੇ ਕੋਲ ਅਵੇਲੇਬਲ ਉਸ ਆਸ-ਪਾਸ ਜਿਹੜਾ 29 ਆ ਦੇਖੋ ਇਹ ਫੈਬਰੂਰੀ 1929 ਇਹ ਸਾਰੀਆਂ ਉਸ ਵਕਤ ਦੀਆਂ ਜੰਨੀਆਂ ਨੇ ਇਹ ਤੁਹਾਨੂੰ ਸਾਰੀਆਂ ਇੱਥੇ ਮਿਲ ਜਾਣਗੀਆਂ ਆ ਅੱਗੇ ਤੱਕ ਚਲੀ ਕਿਉਂਕਿ ਮੈਂ ਇਹਦੇ ਚ ਕੁਛ ਕੰਮ ਮੈਂ ਬਾਕੀ ਸਾਰੀਆਂ ਜਨੀਆਂ ਲੈਵਰੇਜ ਨੇ ਵਿਧਾਨ ਸਭਾ ਦੀ ਲੈਵਰੇਜ ਪੰਜਾਬ ਦੇ ਤਰ੍ਹਾਂ ਸ਼ੁਕਰਿਆ ਕੋਈ ਆਇਆ ਤੁਸੀਂ ਤੇ ਆਉਂਦਾ ਹੀ ਕੋਈ ਨਹੀਂ ਆ ਤੇ ਆਹ ਵੇਖੋ ਆ ਸਾਰੀਆਂ ਚੀਜ਼ਾਂਆਂ ਨੇ ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਿੰਟ ਮੀਡੀਆ ਦਾ ਧੰਨਵਾਦ ਕਿ ਤੁਸੀਂ ਅੱਜ ਵੱਡੀ ਗਿਣਤੀ ਵਿੱਚ ਉਹ ਰਿਕਵਰੇਜ ਕਰਨ ਲਈ ਪਟਿਆਲਾ ਵਿਖੇ ਪਹੁੰਚੇ ਹੋ ਔਰ ਅੱਜ ਅਸੀਂ ਜੋ ਸਾਡਾ ਪੰਜਾਬ ਆਰਕਾਈਵਸ ਡਿਪਾਰਟਮੈਂਟ ਜਿਹੜਾ ਉਰੇ ਪਟਿਆਲਾ ਵਿਖੇ ਸਾਡਾ ਅਸੀਂ ਅੱਜ ਉਰੇ ਵਿਜ਼ਿਟ ਕੀਤਾ ਪੂਰੀ ਅਸੀਂ ਗੈਲਰੀ ਨੂੰ ਅੰਦਰ ਜਾ ਕੇ ਵਿਜ਼ਿਟ ਕੀਤਾ ਦੇਖਿਆ ਔਰ ਉਰੇ ਜਦੋਂ ਅਸੀਂ ਵਿਜ਼ਿਟ ਕੀਤਾ ਸਾਨੂੰ ਜਿੱਥੇ ਇੱਕ ਗੱਲ ਦਾ ਮਾਣ ਮਹਿਸੂਸ ਹੋਇਆ ਜਿੱਥੇ ਸਾਡੀ ਫਕਰ ਦੇ ਨਾਲ ਸੀਨਾ ਚੌੜਾ ਹੋਇਆ ਛਾਤੀ ਚੌੜੀ ਹੋਈ ਹੈ ਦੇਖ ਕੇ ਕਿ ਸਾਡੇ ਕੋ ਕਿੰਡੀ ਵੱਡੀ ਤਰੋ ਹੋ ਰਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੇਸ਼ ਦੀ ਇਰਾਦੀ ਤੋਂ ਪਹਿਲਾਂ ਤੇ ਸਾਡੇ ਕੋਲ ਦਸਤਾਵੇਜ਼ ਨੇ ਜਿਹੜੇ ਬ੍ਰਿਟਿਸ਼ਰਜ਼ ਦੇ ਟਾਈਮ ਦੇ ਉਸ ਤੋਂ ਵੀ ਪਹਿਲਾਂ ਦੇ ਦਸਤਾਵੇਜ਼ ਨੇ ਜਿਹੜੇ ਸਾਡੇ ਇਸ ਆਰਕਾਈਵਸ ਜਿਹੜੀ ਸਾਡੀ ਇਹਦੇ ਡਿਪਾਰਟਮੈਂਟ ਮਿਊਜ਼ੀਅਮ ਦੇ ਵਿੱਚ ਸਾਡੇ ਕੋਲ ਪਏ ਨੇ ਸਭ ਤੋਂ ਵੱਡੀ ਗੱਲ ਪਾਵਨ ਪਵਿੱਤਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਹਸਤ ਲਿਖਤ ਸਰੂਪ ਨੇ ਮਹਾਰਾਜ ਦੇ ਸਰੂਪ ਜਿਹੜੇ ਦੇ ਦੋ ਤਰ੍ਹਾਂ ਦੇ ਉਰੇ ਜਾਨੀ ਕਿ ਸ਼ੁਸ਼ਭਾ ਇਮਾਨ ਨੇ ਉਰੇ ਸ਼ੁਸ਼ੋਭਿਤ ਨੇ ਜਿਹੜੇ ਕਿ ਆਪਣੇ ਆਪ ਦੇ ਵਿੱਚ ਮੈਂ ਮੰਨਦਾ ਕਿ ਸਾਡੇ ਲਈ ਇਸ ਤੋਂ ਵੱਡੀ ਕੋਈ ਗੱਲ ਹੋ ਨਹੀਂ ਸਕਦੀ ਸੋ ਆਸੀਂ ਜਦੋਂ ਉਰੇ ਵਿజిਟ ਕੀਤਾ ਇਹ ਗੱਲ ਸਾਡੀ ਨੋਟਿਸ ਦੇ ਵਿੱਚ ਆਈ ਤਾਂ ਅਸੀਂ ਪਲਾਨ ਬਣਾਇਆ ਮੈਂ ਖੁਦ ਪਰਸਨਲੀ ਸਾਰੇ ਆਫੀਸਰਸ ਦੇ ਨਾਲ ਗੱਲ ਕਰਕੇ ਪਲਾਨ ਬਣਾਇਆ ਵੀ ਉਰੇ ਪਹੁੰਚੀਏ ਸਾਨੂੰ ਇਸ ਇਸ ਡਿਪਾਰਟਮੈਂਟ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ ਮੇਰੇ ਤੋਂ ਪਹਿਲਾਂ ਕੋਈ ਨਾ ਤਾਂ ਉਰੇ ਮਿਨਿਸਟਰ ਆਇਆ ਤੇ ਨਾ ਹੀ ਕਿਸ ਨੇ ਐਨੇ ਸੰਜੀਦਾ ਤਰੀਕੇ ਨਾਲ ਇਹਦੇ ਕੰਨੀ ਧਿਆਨ ਦਿੱਤਾ ਸਾਡੀ ਵੀ ਨੋਟਿਸ ਦੇ ਵਿੱਚ ਪੰਜਾਬ ਦੇ ਬੜੇ ਨਾਮਵਰ ਸਮਝ ਲੋ ਵੀ ਮੈਂ ਤਾਂ ਸਪੂਤ ਕਹੂੰਗਾ ਸ਼੍ਰੀ ਜਤਿੰਦਰ ਪੰਨੂ ਜੀ ਨੇ ਇਸ ਚੀਜ਼ ਨੂੰ ਸਾਡੇ ਨੋਟਿਸ ਦੇ ਵਿੱਚ ਲਿਆਂਦਾ ਕਿ ਮੈਂ ਕੁਛ ਉਥੋਂ ਡਾਕੂਮੈਂਟਸ ਲੈਣ ਲਈ ਰੈਫਰੈਂਸ ਲੈਣ ਲਈ ਗਿਆ ਸੀਗਾ ਤਾਂ ਜਦੋਂ ਮੇਰੀ ਨੋਟਿਸ ਚ ਆਇਆ ਉਹਨਾਂ ਨੇ ਗੱਲ ਕੀਤੀ ਅਸੀਂ ਵਿਭਾਗ ਦੇ ਵਿੱਚ ਚੰਡੀਗੜ੍ਹ ਮੀਟਿੰਗ ਕੀਤੀ ਇਹਦੇ ਬਾਰੇ ਚ ਬਈ ਅਸੀਂ ਪਰਸਨਲੀ ਵਿਜ਼ਿਟ ਕਰਾਂਗੇ ਵੀ ਜਾ ਕੇ ਦੇਖ ਕੇ ਆਵਾਂਗੇ ਕਿ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਸੋ ਅੱਜ ਜਦੋਂ ਅਸੀਂ ਵਿਜ਼ਿਟ ਕੀਤਾ ਉਰੇ ਹਾਲ ਦੇਖਿਆ ਤਾਂ ਸਾਨੂੰ ਇੱਕ ਪਾਸੇ ਉਹ ਸਕੂਨ ਵੀ ਹੈ ਇੱਕ ਪਾਸੇ ਥੋੜੀ ਜੀ ਸਾਨੂੰ ਮਤਲਬ ਕਿ ਇਹ ਵੀ ਆਇਆ ਵੀ ਇਹਦੇ ਵਿੱਚ ਸੁਧਾਰ ਹੋਣਾ ਬਹੁਤ ਜ਼ਰੂਰੀ ਹੈ ਸਕੂਨ ਇਸ ਗੱਲ ਦਾ ਹੈ ਕਿ ਜਿੰਨੇ ਉਰੇ ਡਾਕੂਮੈਂਟਸ ਨੇ ਜਿੰਨੇ ਉਰੇ ਡਾਕੂਮੈਂਟਸ ਨੇ ਸਾਰੇ ਡਿਜੀਟਲਾਈਜ਼ ਹੋ ਚੁੱਕੇ ਨੇ ਡਿਜੀਟਲਾਈਜ਼ ਹੋਣ ਕਰਕੇ ਜਾਨੀ ਕਿ ਸਾਡੇ ਕੋਲ ਜਿਹੜਾ ਇਹਦਾ ਰਿਕਾਰਡ ਹੈ ਉਹ ਡਿਜੀਟਲ ਰਿਕਾਰਡ ਜਾਨੀ ਕਿ ਬਣ ਕੇ ਤਿਆਰ ਹੋ ਚੁੱਕੇ ਆ ਤੇ ਇਹ ਦੂਜੀ ਗੱਲ ਇਹ ਦੀ ਜਿਹੜੀ ਸਾਮ ਸੰਭਾਲ ਦੀ ਜਿੱਥੇ ਤੱਕ ਗੱਲ ਹੈ ਉਹਦੇ ਚ ਕਾਫੀ ਚੀਜ਼ਾਂ ਮੈਂ ਆਹੀ ਤੀਆਂ ਪਾਈਆਂ ਜਿਹਦੇ ਵਿੱਚ ਵੱਡੇ ਲੈਵਲ ਦੇ ਉੱਤੇ ਜਾਨੀ ਕਿ ਫੇਰ ਬਦਲ ਹੋਣਾ ਜ਼ਰੂਰੀ ਹੈ ਜੀ ਸਾਮ ਸੰਭਾਲ ਦੇ ਵਿੱਚ ਸੋ ਇਹਦੀ ਸਾਮ ਸੰਭਾਲ ਨੂੰ ਮੱਧਨ ਨਜ਼ਰ ਰੱਖਦੇ ਹੋਏ ਕਿਉਂਕਿ ਦੇਸ਼ਾ ਵਿਦੇਸ਼ਾ ਤੋਂ ਹੋਰ ਯੂਨੀਵਰਸਿਟੀਆਂ ਤੋਂ ਵਿਦਿਅਕ ਅਦਾਰਿਆਂ ਤੋਂ ਜਾਨੀ ਕਿ ਉਰੇ ਬੱਚੇ ਬੱਚੀਆਂ ਉਰੇ ਆਪਣੀ ਜਾਨੀ ਕਿ ਜਿਹੜੇ ਸਕਾਲਰ ਨੇ ਜਿਹੜੇ ਹਿਸਟੋਰੀਅਨ ਨੇ ਔਰੇ ਆਉਂਦੇ ਨੇ ਉਹ ਰੈਫਰੈਂਸਸ ਲੈ ਕੇ ਜਾਂਦੇ ਨੇ ਅਸੀਂ ਬਾਹਰ ਜਿਹੜੀ ਇਹਨਾਂ ਦੀ ਰਿਕਾਰਡ ਬੁੱਕ ਹੈ ਜਿਹਦੇ ਵਿੱਚ ਟੋਟਲ ਜਾਨੀ ਕਿ ਬੰਦਾ ਆਪਣੇ ਰਿਮਾਰਕਸ ਦੇ ਕੇ ਜਾਂਦਾ ਉਹਨੂੰ ਚੈੱਕ ਕੀਤਾ ਤੇ ਬੜੀ ਖੁਸ਼ੀ ਹੋਈ ਦੇਖ ਕੇ ਕਿ ਬਹੁਤ ਦੂਰੋਂ ਦੂਰੋਂ ਕੈਨੇਡਾ ਅਮਰੀਕਾ ਅਮਰੀਕਾ ਦੀਆਂ ਅਲੱਗ-ਅਲੱਗ ਸਟੇਟਸ ਕੈਨੇਡਾ ਦੀਆਂ ਅਲੱਗ-ਅਲੱਗ ਸਟੇਟਸ ਭਾਰਤ ਦੀਆਂ ਅਲੱਗ-ਅਲੱਗ ਸਟੇਟਸ ਭਾਰਤ ਦੀਆਂ ਅਲੱਗ-ਅਲੱਗ ਯੂਨੀਵਰਸਿਟੀਆਂ ਤੋਂ ਜਾਨੀ ਕਿ ਸਕੋਲਰਾਂ ਨੇ ਆ ਕੇ ਉਰੇ ਇਸ ਆਰਕਾਈਵਸ ਦੇ ਵਿੱਚੋਂ ਯਾਨੀ ਕਿ ਆਪਣੇ ਰੈਫਰੈਂਸ ਦੇ ਲਈ ਯਾਨੀ ਕਿ ਯੂਜ਼ ਕੀਤੇ ਨੇ ਸਾਡੀਆਂ ਜਿਹੜੀਆਂ ਬੁਕਸ ਨੇ ਸਾਡੇ ਰੈਫਰੈਂਸਸ ਯੂਜ਼ ਕੀਤੇ ਨੇ ਸੋ ਅਸੀਂ ਹੁਣ ਬਹੁਤ ਜਲਦ ਵਿਥਿਨ ਦਿਸ ਵੀਕ ਅਸੀਂ ਇਸ ਹਫਤੇ ਦੇ ਵਿੱਚ ਵਿੱਚ ਕਾਫੀ ਕੁਝ ਹੋ ਰਿਹਾ ਯਾਨੀ ਕਿ ਫਰਨੀਚਰ ਭੇਜ ਰਹੇ ਹਾਂ ਤੇ ਉਰੇ ਯਾਨੀ ਕਿ ਜਿਹੜੇ ਆਂਦੇ ਨੇ ਲੋਕ ਉਹਨਾਂ ਨੂੰ ਹਰ ਤਰ੍ਹਾਂ ਦੀ ਉਰੇ ਫੈਸਿਲਿਟੀ ਮਿਲ ਸਕੇ ਉਰੇ ਕੁਝ ਸਿਸਟਮ ਦਾ ਸੁਧਾਰ ਕਰਦੇ ਹੋਰੇ 에ਅਰ ਕੰਡੀਸ਼ਨਸ ਕਰ ਰਹੇ ਆ ਇਹਨਾਂ ਰੂਮਸ ਨੂੰ ਤੇ ਇਸ ਤੋਂ ਇਲਾਵਾ ਅਸੀਂ ਉਰੇ ਸਾਮ ਸੰਭਾਲ ਕਰਨ ਨੂੰ ਅਸੀਂ